ਅਨੁਸਾਰ ਜਿਹੜਾ ਕਿ ਬੀਤੇ ਦਿਨੀ ਪਾਸਟਰ ਅੰਕੁਰ ਨਰੂਲਾ ਜੀ ਦਾ ਜਿਹੜਾ ਕਿ ਬਿਆਨ ਆਇਆ ਹੈ ਹਾਂਜੀ ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ ਦੇਖੋ ਸਰ ਗੱਲ ਇਹ ਹੈ ਕਿ ਸਾਡੇ ਘਰ ਦੇ ਵਿੱਚ ਸਾਡੀ ਭਤੀਜੀ ਨਾਲ ਜੋ ਵਾਪਰਿਆ ਹੈ ਹਨਾ ਆਫਟਰ ਰੇਪ ਜਿਹੜਾ ਉਹਦਾ ਮਰਡਰ ਹੋਇਆ ਉਸ ਚੀਜ਼ ਨੂੰ ਪੂਰਾ ਜਲੰਧਰ ਪੂਰਾ ਪੰਜਾਬ ਕੀ ਪੂਰਾ ਦੇਸ਼ ਜਿਹੜਾ ਹੈ ਉਹ ਸਹਮ ਦੇ ਮਾਹੌਲ ਦੇ ਵਿੱਚ ਆ ਸਭ ਨੂੰ ਪਤਾ ਹੈ ਨਾ ਇਸ ਗੱਲ ਦਾ ਔਰ ਲੋਕ ਇਸ ਵੇਲੇ ਚਿੰਤਿਤ ਨੇ ਲੋਕ ਇਸ ਵੇਲੇ ਚਿੰਤਿਤ ਨੇ ਆਪਣੀਆਂ ਧੀਆਂ ਭੈਣਾਂ ਨੂੰ ਲੈ ਕੇ ਆਪਣੀਆਂ ਬੱਚੀਆਂ ਨੂੰ ਲੈ ਕੇ ਲੋਕ ਬੱਸਾਂ 'ਚੋਂ ਕੱਢ ਕੇ ਵੀ ਬੱਸਾਂ ਵਿੱਚ ਅਸੀਂ ਬੱਚਿਆਂ ਨੂੰ ਨਹੀਂ ਭੇਜਣਾ ਆਪਣੇ ਆਪ ਆਪਣੇ ਬੱਚਿਆਂ ਨੂੰ ਬੱਚੀਆਂ ਨੂੰ ਧੀਆਂ ਭੈਣਾਂ ਨੂੰ ਸਕੂਲਾਂ ਵਿੱਚ ਕਾਲਜਾਂ ਵਿੱਚ ਛੱਡਣ ਜਾ ਰਹੇ ਹਾਂ ਕਿਉਂਕਿ ਲੋਕ ਡਰ ਦੇ ਮਾਹੌਲ ਦੇ ਵਿੱਚ ਨੇ ਵੀ ਐਡਾ ਵੱਡਾ ਇਨਸੀਡੈਂਟ ਵਾਪਰਿਆ ਸਾਰਾ ਭਾਰਤ ਇਸ ਚੀਜ਼ ਨੂੰ ਬੜੇ ਨੇੜੇ ਹੋ ਕੇ ਦੇਖ ਰਿਹਾ ਹੈ ਇਹਦੇ ਦੌਰਾਨ ਜਦੋਂ ਐਡੇ ਮਤਲਬ ਆਪਣੇ ਆਪ ਨੂੰ ਰੁਤਬਾ ਰੱਖਣ ਵਾਲੇ ਜਿਨ੍ਹਾਂ ਦਾ ਬਿਆਨ ਆਂਦਾ ਆ ਤੇ ਇਹ ਤਾਂ ਮੈਂ ਇਹੀ ਕਹਾਂਗਾ ਕਿ ਕੁਝ ਲੋਕ ਫੋਕੀ ਸ਼ੋਰਪ ਦੀ ਖਾਤਰ ਇਸ ਕੇਸ ਨੂੰ ਗਲਤ ਢੰਗ ਦੇ ਨਾਲ ਉਲਝਾ ਰਹੇ ਨੇ ਨੇ ਸਟੇਸਰ ਜਹਮਦ ਉੱਤੇ ਲੂਣ ਛਿੜਕਿਆ ਵੇ ਇਸ ਤਰ੍ਹਾਂ ਦੀ ਗੱਲ ਕਰਕੇ ਜਿਵੇਂ ਕਹਿੰਦੇ ਕਿ ਉਹ ਦੋਨੋਂ ਦੋਸ਼ੀ ਨੂੰ ਮਾਫ ਕਰ ਦੇਣਾ ਚਾਹੀਦਾ ਮੈਂ ਤਾਂ ਕਹਿਣਾ ਚਾਹਨਾ ਅੰਕੁਰ ਨਰੂਲਾ ਨੂੰ ਕਿ ਪੂਰੇ ਭਾਰਤ ਦੀਆਂ ਜਿੰਨੀਆਂ ਵੀ ਜੇਲ੍ਹਾਂ ਦੇ ਵਿੱਚ ਦੋਸ਼ੀ ਬੰਦ ਨੇ ਜਿਨ੍ਹਾਂ ਨੇ ਕਤਲ ਕੀਤੇ ਨੇ ਜਿਨ੍ਹਾਂ ਨੇ ਬਲਾਤਕਾਰ ਕੀਤੇ ਨੇ ਜਿਨ੍ਹਾਂ ਨੇ ਇੰਨੇ ਘਿਣਾਉਣੇ ਅਪਰਾਧ ਕੀਤੇ ਨੇ ਉਹ ਸਾਰੀਆਂ ਜੇਲ੍ਹਾਂ ਨੂੰ ਖਾਲੀ ਕਰਕੇ ਆਪਣੇ ਘਰ ਲੈ ਜਾਵੇ ਉਹਨਾਂ ਨੂੰ ਬਖਸ਼ ਦੇਵੇ ਉਹਨਾਂ ਨੂੰ ਮਾਫ ਕਰ ਦੇਵੇ ਜਿਹਦੇ ਕੋਲ ਕੋਈ ਇਦਾਂ ਦੀ ਕੋਈ ਤਾਕਤ ਹੈਗੀ ਏ ਉਹਨਾਂ ਨੂੰ ਉਹਨਾਂ ਦੇ ਘਰ ਰੱਖੇ ਸਾਹਮਣੇ ਔਰ ਇਹਨਾਂ ਦੀ ਮਾਨਸਿਕਤਾ ਹੀ ਇਹੀ ਏ ਇਹਨਾਂ ਦੇ ਧਰਮ ਦੇ ਵਿੱਚ ਇੱਕ ਇਹਨਾਂ ਦਾ ਵੱਡਾ ਵੱਡਾ ਪਾਚਰ ਸੀਗਾ ਉਹ ਵੀ ਰੇਪ ਕੇਸ ਦੇ ਵਿੱਚ ਸਜ਼ਾ ਭੁਗਤ ਰਿਹਾ ਪਤਾ ਨਹੀਂ ਉਹ 100 ਟ੍ਰਾਇਲ ਹੈ ਜੇ ਕਿਦਾਂ ਨੇ ਤਾਂ ਇਹਨਾਂ ਯਾਦ ਨਹੀਂ ਉਹ ਇਹਦੇ ਵਿੱਚ ਇਨਵੋਲਵ ਹੈ ਇਹਨਾਂ ਦੀ ਮਾਨਸਿਕਤਾ ਹੀ ਇਦਾਂ ਦੀ ਹੈ ਔਰ ਮੈਂ ਇਹ ਕਹਾਂਗਾ ਕਿ ਜਿਵੇਂ ਕਿ ਸਮਾਜ ਦੇ ਵਿੱਚ ਇਹ ਗੱਲ ਫੈਦੀ ਸੀ ਕਿ ਉਸ ਬੰਦੇ ਨੇ ਧਰਮ ਪਰਿਵਰਤਨ ਕੀਤਾ ਹੈ ਹਨਾ ਔਰ ਦੇਖੋ ਅੱਜ ਬਿੱਲੀ ਥੈਲਿਓਂ ਬਾਹਰ ਆ ਗਈ ਹੈ ਕਿਸੇ ਬੰਦੇ ਨੇ ਇਹ ਗੱਲ ਨਹੀਂ ਕੀਤੀ ਕਿ ਉਹਨੂੰ ਮਾਫ ਕਰਨਾ ਚਾਹੀਦਾ ਹੈ ਹਰ ਬੰਦਾ ਇਹੀ ਕਹਿ ਰਿਹਾ ਉਹਨੂੰ ਸਖਤ ਤੋਂ ਸਖਤ ਜ سزا ਮਿਲਣੀ ਚਾਹੀਦੀ ਏ ਉਹਨੂੰ ਫਾਂਸੀ ਮਿਲਣੀ ਚਾਹੀਦੀ ਏ ਉਹਨੂੰ ਮੌਕੇ ਤੇ ਹੀ ਕਿਉਂ ਨਾ ਅੱਗ ਲਾ ਕੇ ਸਾੜ ਦਿੱਤਾ ਗਿਆ ਜਿਹੜਾ ਬੰਦਾ ਉਹਨੂੰ ਮਾਫ ਕਰਨ ਦੀ ਗੱਲ ਕਹਿ ਰਿਹਾ ਇਹਦਾ ਮਤਲਬ ਉਹਨਾਂ ਦਾ ਆਪਣਾ ਬੰਦਾ ਹੈ ਉਹ ਉਹਨੂੰ ਪ੍ਰੋਟੈਕਟ ਕਰ ਰਿਹਾ ਹੈ ਉਹ ਇੰਡਾਇਰੈਕਟ ਵੇ ਦੇ ਨਾਲ ਉਹਦਾ ਬਚਾਅ ਕਰਕੇ ਦੱਸ ਰਿਹਾ ਜਾਂਦਾ ਕਿ ਉਹ ਸਾਡਾ ਬੰਦਾ ਹੈ ਅਸਲ ਵਿੱਚ ਇਹ ਗੱਲ ਹੈ ਇਹਦੇ ਵਿੱਚ ਔਰ ਅਸੀਂ ਤਾਂ ਇਹੀ ਕਵਾਂਗੇ ਕਿ ਬਹੁਤ ਇਹ ਕਾਨੂੰਨੀ ਹਰਕਤ ਆ ਇਸ ਤਰ੍ਹਾਂ ਦਾ ਬਿਆਨ ਬਿਲਕੁਲ ਨਹੀਂ ਦੇਣਾ ਚਾਹੀਦਾ ਸੀ ਉਹਨਾਂ ਨੂੰ ਅਸੀਂ ਤਾਂ ਇਹ ਕਹਾਂਗੇ ਕਿ ਪ੍ਰਮਾਤਮਾ ਉਹਨੂੰ ਬਿਲਕੁਲ ਮਾਫੀ ਕਰੂਗਾ ਇਹ ਮਾਫੀ ਦੀ ਗੱਲ ਕਰਦਾ ਨਾ ਪ੍ਰਮਾਤਮਾ ਇਹਨੂੰ ਹੀ ਬਿਲਕੁਲ ਮਾਫ ਨਹੀਂ ਕਰੂਗਾ ਜਿਨ੍ਹਾਂ ਨੇ ਸਾਡੇ ਜ਼ਖਮਾਂ ਦੇ ਉੱਪਰ ਲੂਣ ਛਿੜਕਿਆ ਜੇਕਰ ਉਹ ਸਾਡੇ ਨਾਲ ਨਹੀਂ ਖੜ ਸਕਦਾ ਜੇਕਰ ਉਹ ਸਾਡੇ ਨਾਲ ਦੁੱਖ ਨਹੀਂ ਵੰਡਾ ਸਕਦਾ ਤੇ ਸਾਡੇ ਜ਼ਖਮਾਂ ਤੇ ਲੂਣ ਛਿੜਕਣ ਦਾ ਇਸ ਬੰਦੇ ਨੂੰ ਕੋਈ ਹੱਕ ਨਹੀਂ ਹੈਗਾ